ਤੇ ਐਸਾ ਇੱਕ ਨੁਕਤਾ ਲਿਆਂਦਾ ਆਪਾਂ ਵਧੀਆ। ਆਹ ਨੇ ਬੋਹੜ ਦੇ ਪੱਤੇ। ਜੇ ਕਿਸੇ ਪਸ਼ੂ ਨੂੰ ਗਰਮੈਸ਼ ਹੋਵੇ ਜਾਂ ਪਿੱਛਾ ਵਿਖਾਉਂਦਾ ਹੋਵੇ ਜਾਂ ਕਿਸੇ ਗਾਂ ਘਰਕਦੀ ਹੋਵੇ ਜਾਂ ਕਿਸੇ ਪਸ਼ੂ ਨੂੰ ਗਰਮੈਸ਼ ਹੋਵੇ ਤੇ ਇਹ 5-7 ਦਿਨ ਪਾਈਆ ਪਾਈਆ, 8-10 10 ਪੱਤੇ ਚਾਰੋ ਇਹਨਾਂ ਪਸ਼ੂਆਂ ਨੂੰ ਨਿਰਣੇ ਕਾਲਜੇ ਤੇ ਪਸ਼ੂਆਂ ਦੀ ਗਰਮੈਸ਼ ਬਾਹਰ ਨਿਕਲ ਜਾਂਦੀ ਹੈ। ਜੇ ਪਸ਼ੂ ਭਾਰ ਪਾਉਂਦਾ, ਉਹਨੂੰ ਇੱਕ ਰੁੱਗ ਪੱਤਿਆਂ ਦਾ ਤੋੜ ਕੇ ਲਿਆ ਕੇ ਬੋਹੜ ਦਾ, ਉਹਦੀ ਚਟਨੀ ਕੁੱਟ ਕੇ ਤੇ ਰੱਖ ਲਓ ਤੇ ਸਵੇਰੇ ਨਿਰਣੇ ਕਾਲਜੇ ਪੱਠੇ ਪਾਉਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਦੇ ਦਿਓ ਤੇ ਭਾਰ ਪੈਣੋਂ ਹਟ ਜਾਊਗਾ। ਤੇ ਇਹ ਸਾਰਿਆਂ ਨਾਲੋਂ ਵਧੀਆ ਨੁਕਤਾ, ਸਸਤਾ ਤੇ ਵਧੀਆ। ਇੱਧਰ ਵੇਖੋ, ਇਸ ਤਰ੍ਹਾਂ ਚਾਰ ਦਿਓ, ਜਿਵੇਂ ਆਹ ਮੈਂ ਲੱਗਾ ਚਾਰਨ ਹੁਣ। ਆਹ ਇਸ ਤਰ੍ਹਾਂ ਖਾ ਲੈਣਗੀਆਂ, ਸਾਰੇ ਪਸ਼ੂ ਖਾ ਲਈਦੇ ਆ, ਬਹੁਤ ਵਧੀਆ ਖਾਂਦੇ ਆ। ਜਾਂ ਗਾਵਾਂ ਖਾਣਗੀਆਂ ਉਹਨਾਂ ਨੂੰ। ਤੇ ਜੇ ਆਪਾਂ ਲਗਾਤਾਰ ਜਾਂ ਚਾਰ ਜਾਂ ਤੂੜੀ ਸਾਰੇ ਪੱਠਾ ਇੱਕ ਸਾਰ ਪਾਉਂਦੇ ਆ ਤੇ ਇਹਨਾਂ ਡੰਗਰਾਂ ਦੇ ਵਿੱਚ ਕਈ ਰੋਗ ਬਣਦੇ। ਇਹ ਇਹਨਾਂ ਬੋਹੜ ਦੇ ਪੱਤਿਆਂ ਦੇ ਨਾਲ 100 ਰੋਗ ਖਤਮ ਹੁੰਦਾ ਪਸ਼ੂਆਂ ਦਾ। ਇਹ ਬੋਹੜ ਦੀ ਦਵਾਈ, ਜਿਹੜੇ ਦੁੱਧ ਜੇ ਥਣ ਫੁੱਟਦੇ ਆ ਤਾਂ ਵੀ ਇਹਦਾ ਦੁੱਧ ਲਾ ਦਿਓ। ਜੇ ਥਣਾਂ ਦੇ ਵਿੱਚ ਕੋਈ ਫੰਕਸ਼ਨ ਬਣਦੀ ਆ, ਕਿਤੇ ਵੀ ਵਿਆਈ ਬਣਦੀ ਆ ਜਾਂ ਕਿਤੇ ਜ਼ਖਮ ਹੁੰਦਾ ਪਸ਼ੂ ਦੇ, ਬੋਹੜ ਦਾ ਦੁੱਧ ਲਾ ਦਿਓ, ਉਹਦੇ ਨਾਲ ਠੀਕ ਹੋ ਜਾਊਗਾ। ਇਹ ਸਾਰੇ ਡੰਗਰਾਂ ਨੂੰ ਮੈਂ ਚਾਰਦਾ ਤੇ ਬਿਲਕੁਲ ਸਹੀ ਹੈ। ਇਹ ਪਸ਼ੂ ਪੱਠਾ ਡੱਕਾ ਵੀ ਵਧੀਆ ਖਾਂਦੇ ਆ ਤੇ ਪਚਨ ਸ਼ਕਤੀ ਵੀ ਵਧੀਆ ਤੇ ਇਹਦੇ ਨਾਲ ਜਿਹੜੇ ਭਾਰ ਦੀ ਸਮੱਸਿਆ ਉਹ ਵੀ ਮੁੱਕਦੀ ਆ। ਇਹ ਜ਼ਰੂਰੀ ਸਾਰੇ ਭਰਾ ਕਰੋ। ਸਾਰਿਆਂ ਨੂੰ ਜੇ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਹੁਣ ਚਟਨੀ ਲੱਗਾ ਕੁੱਟਣ ਇਹਦੀ, ਸਵੇਰੇ ਜਿਹੜੀ ਮੱਝ ਨੂੰ ਦੇਣੀ ਆ, ਉਹ ਵੀ ਵੇਖਾਉਂਦਾ ਤੁਹਾਨੂੰ ਕਿਵੇਂ ਕੁੱਟਣੀ ਆ। ਵੇਖੋ ਜੀ, ਇੰਨੇ ਕੁ ਪੱਤੇ ਲੈ ਲੈਣੇ ਆ। ਇਹ ਪੱਤੇ ਇੰਨੇ ਲੈ ਕੇ ਤੇ ਕੂੰਡੇ ਦੇ ਵਿੱਚ ਪਾ ਲੈਣੇ ਆ। ਜਿਵੇਂ ਆਹ ਆਪਾਂ ਕੂੰਡੇ ਦੇ ਵਿੱਚ ਪਾ ਲਏ ਆ ਤੇ ਇਹਨੂੰ ਕੂੰਡੇ ਦੇ ਵਿੱਚ ਆਪਾਂ ਦਰੜ ਫਰੜ ਕਰ ਲੈਣੇ ਆ। ਦਰੜ ਫਰੜ ਕਰਕੇ ਇਹਨਾਂ ਦੀ ਇੱਕ ਪਿੰਨੀ ਬਣਾ ਲੈਣੀ ਆ। ਪਿੰਨੀ ਬਣਾ ਕੇ ਤੇ ਸਵੇਰੇ ਖਾਲੀ ਪੇਟ ਪਸ਼ੂ ਨੂੰ ਦੇਣੇ, ਜੇ ਪਸ਼ੂ ਭਾਰ ਪਾਉਂਦੇ ਆ। ਇੱਕ ਚਮਚਾ ਦੇਸੀ ਘਿਓ ਦਾ ਪਾ ਲੈਣਾ ਵਿੱਚ, ਰਲਾ ਕੇ ਸਵੇਰੇ ਅੱਧਾ ਘੰਟਾ ਪੱਠੇ ਪਾਉਣ ਤੋਂ ਪਹਿਲਾਂ ਪਾ ਦਿਓ ਤੇ ਤੁਸੀਂ 8-10 ਦਿਨ ਪਾਓ ਲਗਾਤਾਰ, ਇਹਦੇ ਨਾਲ ਪੂਰਾ ਹੀ ਫਰਕ ਪਊਗਾ। ਕੋਈ ਚੀਜ਼ ਦੇਣ ਦੀ ਲੋੜ ਨਹੀਂ ਇਹਨੂੰ ਕਿਸੇ ਰਕਮ ਦੀ ਵੀ। ਇਹਦੇ ਨਾਲ 100% ਫਾਇਦਾ ਹੁੰਦਾ। ਮੈਂ ਇਹ ਕਈ ਚਿਰ ਤੋਂ ਇਹ ਕੰਮ ਕਰਦਾ, ਮੈਂ ਆਪ ਦੇ ਪਸ਼ੂਆਂ ਨੂੰ ਦਿੰਦਾ, ਕੋਈ ਸਮੱਸਿਆ ਨਹੀਂ ਅਜੇ ਤੱਕ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੀ ਬਣ ਗਈ ਪੇਸਟ ਇਹਦੀ, ਜਿਹੜੀ ਆਪਾਂ ਚਟਨੀ ਬਣਾਉਣੀ ਸੀ। ਇਹਨੂੰ ਸਵੇਰੇ ਹੁਣ ਆਪਾਂ ਇੰਨੇ ਇਹਦੇ ਵਿੱਚ ਐਂ ਕਰਕੇ ਮੁੱਠੀ ਦੇ ਵਿੱਚ ਦੇ ਕੇ ਚਮਚਾ ਘਿਓ ਦਾ ਤੇ ਸਵੇਰੇ ਨਿਰਣੇ ਕਾਲਜੇ ਦੇ ਦੇਣੀ ਆ। ਬਸ ਇੰਨਾ ਹੀ ਕੰਮ ਆ। ਬਸ 8-10 ਦਿਨ ਦਿਓ ਤੇ ਬਸ ਚੜ੍ਹਦੀ ਕਲਾ ਹੋ ਜਾਊਗੀ। ਬਸ ਗਰਮੈਸ਼ ਪਸ਼ੂ ਦੀ ਸਭ ਨਿਕਲ ਜੂ ਗਰਮੈਸ਼।
ਬਸ, ਸ਼ਾਟ ਕੰਪਲੀਟ।